ਪਤਨੀ ਤੇ 3 ਦਿਨਾਂ ਦੀ ਧੀ ਨੂੰ ਮਿਲਣ ਹਸਪਤਾਲ ਜਾ ਰਹੇ ਪਿਓ ਨੂੰ ਮੌਤ ਨੇ ਘੇਰ ਲਿਆ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਤੁਸੀਂ ਰੂਬੀਕੌਨ ਕਾਰ ਦੇ ਪਰਖੱਚੇ ਉੱਡੇ ਦੇਖ ਰਹੇ ਹੋ, ਤਾਂ ਦੱਸ ਦਈਏ ਕਿ ਇਹ ਗੱਡੀ ਇੱਕ ਪਿਓ ਦੇ ਵਾਸਤੇ ਕਾਲ ਬਣ ਕੇ ਸੜਕ ਤੇ ਆਈ, ਕਿਉਂਕਿ ਇਸ ਗੱਡੀ ਦੇ ਦੌਰਾਨ ਬਾਈਕ ਸਵਾਰ ਦੀ ਜਾਨ ਚਲੀ ਗਈ ਹੈ। ਦੱਸ ਦਈਏ ਕਿ ਰੂਬੀਕੌਨ ਕਾਰ ਦੀ ਰਫ਼ਤਾਰ ਇੰਨੀ ਜ਼ਿਆਦਾ ਤੇਜ਼ ਸੀ ਕਿ ਬਾਈਕ ਸਵਾਰ ਨੂੰ ਟੱਕਰ ਮਾਰ ਦਿੱਤੀ, ਜਿਸ ਦੌਰਾਨ ਬਾਈਕ ਸਵਾਰ ਦੀ ਮੌਤ ਹੋ ਗਈ ਤੇ ਉਹ ਆਪਣੀ 3 ਦਿਨ ਪਹਿਲਾਂ ਹੋਈ ਧੀ ਨੂੰ ਮਿਲਣ ਦੇ ਵਾਸਤੇ ਹਸਪਤਾਲ ਜਾ ਰਿਹਾ ਸੀ। ਇਸ ਦੀ ਇੱਕ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ। ਤੁਸੀਂ ਵੀ ਖੌਫਨਾਕ ਤਸਵੀਰਾਂ ਦੇਖੋ ਕਿ ਕਿਵੇਂ ਇਹ ਜਿਹੜੀ ਕਾਰ ਹੈ ਇੱਕ ਪਿਓ ਦੇ ਵਾਸਤੇ ਕਾਲ ਬਣ ਕੇ ਆਈ। ਪਿੰਡ ਸਲੋਧੀ ਦੇ ਪੈਟਰੋਲ ਪੰਪ ਦੇ ਨੇੜੇ ਖੰਨਾ ਤੋਂ ਸਮਰਾਲਾ ਦੇ ਵੱਲ ਜਾ ਰਹੀ ਤੇਜ਼ ਰਫ਼ਤਾਰ ਰੂਬੀਕੌਨ ਗੱਡੀ ਨੇ ਮੋਟਰਸਾਈਕਲ ਨੂੰ ਜਿਹੜੀ ਟੱਕਰ ਮਾਰੀ ਹੈ। ਮ੍ਰਿਤਕ ਦੇ ਭਰਾ ਦਾ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਸ ਦਾ ਕਹਿਣਾ ਹੈ ਕਿ ਗੱਡੀ ਦੀ ਸਪੀਡ 100 ਤੋਂ 150 ਸੀ, ਜਿਹਦੇ ਚੱਲਦੇ ਉਹਨਾਂ ਨੇ ਮੇਰੇ ਭਰਾ ਦੇ ਮੋਟਰਸਾਈਕਲ ਨੂੰ ਟੱਕਰ ਮਾਰੀ ਤੇ ਉਸ ਦੀ ਮੌਤ ਹੋ ਗਈ। ਉਸਨੇ ਦੱਸਿਆ ਕਿ ਉਸ ਦੇ ਕੋਲ 3 ਦਿਨ ਪਹਿਲਾਂ ਹੀ ਲੜਕੀ ਹੋਈ ਸੀ ਤੇ ਆਪਣੀ ਲੜਕੀ ਨੂੰ ਮਿਲਣ ਵਾਸਤੇ ਤੇ ਆਪਣੀ ਪਤਨੀ ਨੂੰ ਮਿਲਣ ਵਾਸਤੇ ਉਹ ਹਸਪਤਾਲ ਜਾ ਰਿਹਾ ਸੀ, ਜਿਸ ਦੌਰਾਨ ਉਸ ਦੇ ਨਾਲ ਇਹ ਹਾਦਸਾ ਵਾਪਰਿਆ।
ਮੇਰੇ ਭਾਈ ਦੇ ਕੋਲ ਜੀ ਕੁੜੀ ਹੋਈ ਸੀਗੀ, ਉਹ ਹਸਪੀਟਲ ਜਾਣ ਚੱਲਿਆ ਸੀਗਾ। ਮੈਨੂੰ ਕਹਿ ਕੇ ਚੱਲਿਆ ਸੀਗਾ ਵੀ ਹਨਾ ਵੀ ਮੈਂ ਵੀ ਤੂੰ ਘਰ ਨੂੰ ਚਲੇ ਵੀ ਮੈਂ ਤੇਰੀ ਭਾਬੀ ਕੋਲ ਨੂੰ ਚੱਲਿਆ।
ਤੇ ਕਿਵੇਂ ਹੋਇਆ ਹਾਦਸਾ ਇਹ?
ਇਹ ਹਾਦਸਾ ਜੀ, ਮੇਰਾ ਭਾਈ ਆਪਣੀ ਸਾਈਡ ਜਾ ਰਿਹਾ ਸੀਗਾ, ਉਹ ਗੱਡੀ ਉੱਧਰੋਂ ਆ ਰਹੀ ਸੀਗੀ, ਇਹ ਰੂਬੀਕੌਨ ਗੱਡੀ ਸੀਗੀ। ਉਹਨਾਂ ਨੇ ਪਹਿਲਾਂ ਟਰੱਕ 'ਚ ਗੱਡੀ ਮਾਰੀ, ਫਿਰ ਜਾਂਦੀ ਸਾਰੇ ਉਹਨਾਂ ਦਾ ਬੈਲੈਂਸ ਵਿਗੜਦੇ ਜੀ ਉਹਨਾਂ ਨੇ ਮੇਰੇ ਭਾਈ ਨੂੰ ਕਰ ਲਿਆ।
ਜਿਹੜੀ ਸੀਸੀਟੀਵੀ ਫੁਟੇਜ ਵੀ ਆਈ ਹੈ, ਉਹ ਤੁਸੀਂ ਦੇਖ ਲਿਆ, ਕਿੰਨੀ ਦੂਰ ਤੱਕ ਖਿੱਚ ਕੇ ਲੈ ਗਏ ਸੀਗੇ?
ਖਾਸੀ ਦੂਰ ਤੱਕ ਖਿੱਚ ਕੇ ਲੈ ਕੇ ਆਏ ਜੀ, ਚੱਕ ਕੇ ਜੀ ਤਾਹਾਂ ਮਾਰਿਆ ਜੀ।
ਕੀ ਲੱਗਦਾ, ਕਿੰਨੀ ਕੁ ਰਫ਼ਤਾਰ ਸੀ ਗੱਡੀ?
ਗੱਡੀ ਦੀ ਹੋਣੀ ਆ ਜੀ 100-150 ਦੀ ਸਪੀਡ ਤੇ।
ਤੇ ਹੁਣ ਫਿਰ ਪੁਲਿਸ ਕਾਰਵਾਈ ਕਰ ਰਹੀ ਹੈ?
ਹਾਂਜੀ, ਕਾਰਵਾਈ ਕਰ ਰਹੀ ਹੈ ਜੀ ਪੁਲਿਸ। ਡੈਡੀ ਆ ਜੀ, ਮੈਂ ਆ, ਮੇਰਾ ਭਾਈ ਆ, ਇੱਕ ਭਾਬੀ ਆ, ਦੋ ਭਤੀਜੀਆਂ ਨੇ। ਇੱਕ ਹੁਣ ਹੋਈ ਆ ਜੀ 7 ਤਰੀਕ।
ਕਦੋਂ ਹੋਈ ਸੀ ਬੇਟੀ ਇਹਨਾਂ ਦੀ?
ਇਹ 7 ਤਰੀਕ ਨੂੰ।
ਬੇਸ਼ੱਕ ਸੜਕ ਕਿਨਾਰਿਆਂ ਦੇ ਉੱਤੇ ਸਾਈਨ ਬੋਰਡ ਲਿਖੇ ਹੁੰਦੇ ਨੇ ਕਿ ਤੇਜ਼ ਰਫ਼ਤਾਰੀ ਮੌਤ ਦੀ ਤਿਆਰੀ ਜਾਂ ਫਿਰ ਸ਼ਰਾਬ ਪੀ ਕੇ ਗੱਡੀ ਨਾ ਚਲਾਓ, ਪਰ ਇਸ ਦੇ ਬਾਵਜੂਦ ਵੀ ਦੇਖਿਆ ਜਾਂਦਾ ਕਿ ਤੇਜ਼ ਰਫ਼ਤਾਰੀ ਦੇ ਕਰਕੇ ਅੱਜ ਕੱਲ੍ਹ ਸੜਕ ਹਾਦਸਿਆਂ ਦੇ ਵਿੱਚ ਵੀ ਵਾਧਾ ਹੁੰਦਾ ਨਜ਼ਰ ਆ ਰਿਹਾ। ਲੋਕ ਜਲਦ ਪਹੁੰਚਣ ਦੇ ਚੱਕਰਾਂ ਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਕਰ ਦਿੰਦੇ ਨੇ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।